ਜੀ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਹੂੰ, Mobile number?
ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ।
ਠੀਕ ਆ, ਇਹ ਤੋਂ ਕਰ ਲਗੇ ਸ਼ੁਰੂਆਤ ਨੀਲੀ ਤੋਂ।
ਹਾਂਜੀ, ਇਹ ਤੋਂ ਹੀ ਕਰ ਲਈਏ ਭਾਜੀ।
ਹਾਂ, ਕਿੰਨਾ ਬਾਈ ਜੀ ਦੁੱਧ ਹੋਊ ਪੱਕਾ?
ਇਹਦੇ ਥੱਲੇ ਦਸ ਕਿਲੋ ਦੁੱਧ ਠੰਡਾ ਹੋਊਗਾ ਜੀ।
ਦਸ ਕਿਲੋ।
ਹਾਂਜੀ, ਕੋਈ ਧਾਰ ਨਾ ਮਾਰੇ ਤੇ ਭਲਾ ਕੋਈ ਦੋ ਡੰਗ ਤਿੰਨ ਡੰਗ ਆਪਣੇ ਘਰੋਂ ਚੋਕੇ ਖੜੇ।
ਹਾਂ,
ਅੱਠਾਂ ਦਿਨਾਂ ਦੀ ਸੂਈ ਜੇ, ਮਗਰੇ ਦੇ ਕੱਟਾ ਜੇ।
ਕੱਟਾ ਆ ਗਿਆ।
ਹਾਂਜੀ ਜੀ।
ਠੀਕ ਆ, ਚਲੋ ਤੋਰ ਦਈਏ। ਲਓ ਸੱਜਣੋ, ਮੈਂ ਚੰਗੀ ਆ, ਨੀਲੀ ਰਾਵੀ ਦੇ ਵਿੱਚ ਆ ਗਈ ਪਿਓਰ। ਸੂਆ ਆਊ ਦੂਜਾ, ਹੈਨਾ?
ਦੂਜਾ ਸੂਆ, ਪਿਓਰ ਦੂਜਾ ਸੂਆ ਜੀ।
ਦੂਜਾ ਸੂਆ ਆਊਗੀ।
ਨਿੱਕੀ ਸਿੰਗੀ ਲੱਗੀ ਆ, ਚੌਵੇਂ ਪੈਰ ਧੁੱਬੇ ਆ, ਮੱਥੇ ਤੇ ਬੱਲ ਵਾ ਜੀ, ਬਿੱਲੀਆਂ ਅੱਖਾਂ ਜੀ।
ਹੂੰ, ਤੋਤੇ ਆ। ਹਾਂ ਹਾਂ, ਨੋਕ ਵਾਲਾ ਸੱਜਣੋ, ਬਿਲਕੁਲ ਨੋਕ ਵਾਲਾ ਥਣ, ਪਤਲਾ।
ਹਾਂਜੀ, ਚੋਣ ਤੇ ਇੰਨੀ ਜ਼ਿਆਦੀ ਭਾਜੀ ਕਿਤੇ ਮੋਗਾ ਹੀ ਲੱਗੀ ਆ ਤੇ ਮੈਂ ਨਾ ਦੋ ਲੱਖ ਵਾਲੀ ਮੈਂ ਨੂੰ ਐਡੀ ਚਵਾਈ ਨਹੀਂ ਲੱਗੀ ਹੁੰਦੀ।
ਹਾਂ, ਅੱਛਾ ਜੀ, ਵਾਹ, ਕੀ ਬਾਤ ਹੈ।
ਹਾਂਜੀ, ਆਹ ਕੱਟਾ ਜੇ ਨਾਲ ਹੀ ਵਿਖਾ ਦਿਓ।
ਲਓ ਜੀ, ਲਓ ਸੱਜਣੋ, ਆ ਬੱਚਾ ਜੀ, ਠੀਕ ਆ। ਬੰਦ ਬਈ ਗੁਰਲਾਲ ਸਿੰਘ।
ਹਾਂਜੀ,
ਲਓ ਜੀ, ਇਹ ਜੇ ਥਣ ਲੇਵੇ ਦੀ ਕੁਆਲਿਟੀ। ਤੇ ਬਾਈ ਜੀ ਦੀ ਕੀਮਤ
ਕੀਮਤ ਵੀਰ ਜੀ ਮੁੱਲ ਇਹਦਾ ਕਰਦੇ ਆਪਾਂ ਨੱਬੇ ਹਜ਼ਾਰ ਰੁਪਈਆ ਤੇ ਲੈ ਦੇ ਜਿਹੜੀ ਆ ਜੈਸ ਨੂੰ ਛਿਆਸੀ ਹਜ਼ਾਰ ਦੀ ਦੇ ਦਾਂਗੇ।
ਜੀ? ਛਿਆਸੀ ਦੀ।
ਹਾਂਜੀ, ਦਸ ਕਿਲੋ ਦੀ ਕੋਈ ਧਾਰ ਵੜਾ ਮਾਰੇ ਤੇ ਭਲਾ ਵੀ ਭੈਣ ਭਰਾ ਤਿੰਨ ਡੰਗ ਆਪਣੇ ਘਰ ਚੋਕੇ ਖੜੇ।
ਠੀਕ ਆ, ਓਕੇ ਬਾਈ ਜੀ।
ਹਾਂਜੀ
ਛਿਆਸੀ ਹਜ਼ਾਰ ਦੀ, ਇੱਕ ਹਜ਼ਾਰ ਹੋਰ ਕਰ ਦਈਏ, ਪਚਾਸੀ ਦੇ ਦੀ।
ਜੀ, ਲਾਸਟ ਪਚਾਸੀ ਹਜ਼ਾਰ ਦੀ ਦਵਾਂਗੇ, ਉਹ ਚੋਂ ਛੋੜ ਛੱਪਾ ਹੀ ਹੋਣਾ ਜੀ।
ਠੀਕ ਆ।
ਹਾਂਜੀ
ਆਹ ਖੁੱਲ ਗਏ ਤੋਕੜ ਗੱਭਣ।
ਹਾਂਜੀ,
ਇਹ ਕਿੰਨੇ ਚਿਰ ਦੀ ਬਾਈ ਜੀ ਚੈੱਕ ਪਾਸ ਏ?
ਇਹਨੂੰ ਭਾਜੀ ਸੱਤਵਾਂ ਮਹੀਨਾ ਜਾ ਰਿਹਾ ਜੀ।
ਸੱਤਾਂ ਮਹੀਨਿਆਂ ਦੀ ਚੈੱਕ ਪਾਸ ਏ।
ਹਾਂਜੀ, ਦੂਜਾ ਸੂਆ ਝੋਟੀ ਗਾਂ ਸੂਣੀ ਜੀ।
ਵਾਹ, ਕਿੰਗਰੇ ਵਾਲਾ ਸਿੰਗ ਸੱਜਣੋ।
ਹਾਂਜੀ ਭਾਜੀ, ਇਹਦੇ ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ ਹੈ ਜੀ।
ਅੱਛਾ,
ਕੋਈ ਭੈਣ ਭਰਾ ਸੌਦਾ ਕਰਕੇ ਇਸ ਤਰ੍ਹਾਂ ਹੀ ਮੰਗਾ ਲੇ, ਅਗਲੇ ਦੇ ਘਰ ਖੜ ਕੇ ਤਸੱਲੀ ਨਾਲ ਥਣ ਤਪਾ ਕੇ ਭਾਰ ਪਿੱਛੇ ਗਰੰਟੀ ਦੇ ਕੇ ਫੇਰ ਰੁਪਈਏ ਲਿਆਵਾਂਗੇ ਆਪਾਂ।
ਲਓ ਸੱਜਣੋ, ਫੁੱਲ ਆਫਰਾਂ, ਫੁੱਲ ਗਰੰਟੀ ਥਣਾਂ ਦੀ, ਭਾਰ ਪਿੱਛੇ ਦੀ।
ਸੱਤਵਾਂ ਮਹੀਨਾ ਜਾ ਰਿਹਾ ਜੀ ਇਹਨੂੰ।
ਇਹਦੇ ਉੱਤੇ ਤਾਂ ਫਿਰ ਰੱਬ ਦਾ ਨਾਂ ਹੀ ਆ।
ਹਾਂਜੀ,
ਜਿਹੜੀਆਂ ਇੰਨੀਆਂ ਗਰੰਟੀਆਂ ਬਾਈ ਗੁਰਲਾਲ ਸਿੰਘ ਦਿੰਦਾ, ਇਹ ਪਸ਼ੂ ਗਰੰਟੀ ਵਾਲਾ ਹੀ ਲੈਂਦਾ। ਠੀਕ ਆ ਜੀ, ਸੱਤ ਮਹੀਨੇ ਦੀ ਚੈੱਕ ਪਾਸ ਤੇ ਰੇਟ?
ਜੈਸ ਨੂੰ ਹੀ ਭਾਜੀ ਜਿਹੜੀ ਆ ਲਾਸਟ ਦੀ ਪੈਂਹਠ ਹਜ਼ਾਰ ਦੀ ਮੈਂ ਦਵਾਂਗੇ,
ਹਾਂ ਹਾਂ, ਛੱਡ ਦੇ ਬਾਈ ਦੋ ਹਜ਼ਾਰ, ਦੋ ਛੱਡ ਦੇ,
ਹਜ਼ਾਰ ਛੱਡ ਦਈਏ। ਲਾਸਟ ਭਾਜੀ ਤਰੇਹਠ ਹਜ਼ਾਰ ਦੀ, ਉਹ ਚੋਂ ਛੋਟ ਛੱਪਾ ਹੋਣਾ ਜੀ ਬਸ।
ਕਰ ਦਿਓ ਦੋ ਸੌ ਚਾਰ ਸੌ।
ਹਾਂਜੀ, ਕੋਈ ਨਹੀਂ ਕਰਾਂਗੇ ਜ਼ਰੂਰ ਜੀ।
ਹਾਂ, ਲਓ ਜੀ ਸੱਜਣੋ, ਤਰੇਹਠ ਹਜ਼ਾਰ ਦੀ।
ਹਾਂਜੀ,
ਤੇ ਅੱਗੇ ਆ ਗਈ ਤਿਆਰ ਗੱਭਣ ਵੈੜ।
ਐਰ ਸ਼ਹਿਰ ਭਾਜੀ, ਇਹ ਦੂਜਾ ਸੂਆ ਸੂਣੀ ਜੇ ਤੇ ਅਜੇ ਹਫਤਾ ਲੈ ਜੂਗੀ।
ਠੀਕ ਆ, ਹਾਂ ਠੀਕ ਆ।
ਹਾਂਜੀ
ਲਓ ਜੀ ਸੱਜਣੋ, ਵੈੜ ਚੰਗੀ ਆ, ਦੂਸਰਾ ਸੂਆ ਸੂਣਾ ਅੱਗੇ, ਦਿਨ ਕੋਈ ਦੋ ਲੈ ਜੇ, ਚਾਰ ਲੈ ਜੇ, ਕੱਢਦੀ ਆ।
ਭਾਜੀ, ਇਹਦੇ ਵੀ ਥਣਾਂ ਦੀ ਭਾਰ ਪਿੱਛੇ ਦੀ ਚੌਹਾਂ ਪਸ਼ੂਆਂ 'ਚ ਜਿਹੜਾ ਮਰਜ਼ੀ ਭੈਣ ਭਰਾ ਖਰੀਦ ਕਰ ਲੇ, ਥਣਾਂ ਦੀ ਤੇ ਭਾਰ ਪਿੱਛੇ ਦੀ ਚੌਂ ਡੰਗਰਾਂ ਦੀ ਗਰੰਟੀ ਹੈ ਜੀ।
ਹਾਂ, ਓਕੇ ਬਾਈ ਜੀ,
ਹਾਂਜੀ, ਤੇ ਭਾਅ ਵੀ ਤੋਕੜਾਂ ਵਾਲੇ।
ਮੁਫਤ ਮੁਫਤ, ਬਿਲਕੁਲ ਜਾਇਜ਼।
ਹਾਂਜੀ, ਮੈਂ ਨਾ ਵੀਹ ਦੇ।
ਹੂੰ, ਲਓ ਸੱਜਣੋ, ਬਾਜ਼ਾਰ ਨੂੰ ਕੋਈ ਪੰਜ ਸੱਤ ਹਜ਼ਾਰ ਰੇਟ ਡਾਊਨ ਹੀ ਮਿਲਣਗੇ ਇਸ ਫਾਰਮ ਤੋਂ ਅੱਜ।
ਹਾਂਜੀ
ਕਹਿੰਦਾ ਰੇਟ ਬਾਈ?
ਭਾਜੀ, ਜੈਸ ਨੂੰ ਹੀ ਆ ਜਿਹੜੀ ਹਾਂ ਨਾ ਹੀ ਅਜੇ ਚਲੋ ਕਰਮਾਂ ਵਾਲੀ ਨੇ ਪੰਜ ਚਾਰ ਦਿਨ ਕੱਢ ਜਾਣੇ, ਹਫਤਾ ਹੀ ਲੈ ਜਾਣਾ ਵਾ।
ਹਾਂ ਹਾਂ,
ਚੰਗੀ ਬਾਂਦੀ ਠਾਂਦੀ ਆ ਜਿਹੜੀ ਗੱਲ ਵਾ।
ਇਹ ਚੋਂ ਮੁੱਲ ਚਾਲੀ ਬਤਾਲੀ ਜੋ ਮਰਜ਼ੀ ਕਰੀ ਜਾਈਏ, ਜੈਸ ਨੂੰ ਜਿਹੜੀ ਪੈਂਤੀ ਹਜ਼ਾਰ ਦੀ ਵੱਛੀ ਦੇਣੀ, ਉਹ ਚੋਂ ਛੋੜ ਛੱਪਾਣਾ ਵਾ।
ਇੱਕ ਹਜ਼ਾਰ
ਇੱਕ ਹਜ਼ਾਰ ਛੱਡ ਦਾਂਗੇ, ਚੌਂਤੀ ਦੀ ਲਾਸਟ।
ਚੌਂਤੀ ਹਜ਼ਾਰ ਦੇ ਦੇ ਦਿਓ, ਠੀਕ ਆ।
ਹਾਂਜੀ
ਲਓ ਜੀ ਸੱਜਣੋ, ਚੌਂਤੀ ਹਜ਼ਾਰ ਦੀ ਸੱਜਣੋ ਮਿਲ ਜੂਗੀ। ਅੱਗੇ ਆ ਗਈ ਇੱਕ ਕ੍ਰੋਸ ਅੰਗ ਦੇ ਵਿੱਚ ਵੈੜ, ਬਿਲਕੁਲ ਜੈਡ ਬਲੈਕ।
ਭਾਜੀ, ਛਿੱਗੀ ਮੂੰਹੋਂ, ਦੂਜਾ ਸੂਆ ਸੂਣੀ ਜੇ, ਪਹਿਲੇ ਸੂਏ ਯਾਰ ਕਰ ਰਿਹਾ ਤੇਰਾ ਚੌਦਾਂ ਕਿਲੋ ਦਾ, ਹਫਤਾ ਲੈ ਜੂਗੀ, ਗੂੰਦ ਆਉਂਦੀ ਚੌਂ ਥਣਾਂ ਚੋਂ, ਭਾਰ ਪਿੱਛੇ ਥਣਾਂ ਦੀ ਇਹਦੇ ਵੀ ਫੁੱਲ ਗਰੰਟੀ ਹੈ ਭਾਜੀ।
ਅੱਛਾ, ਠੀਕ ਆ ਜੀ, ਠੀਕ ਆ, ਹੂੰ, ਠੀਕ ਆ।
ਹਾਂਜੀ,
ਲਓ ਜੀ,
ਆ ਕਬੂਤਰੀ ਵਰਗੀਆਂ ਨੱਚਦੀਆਂ ਫਿਰਦੀਆਂ ਬਹਿਣਾ।
ਠੀਕ ਆ।
ਹਾਂਜੀ,
ਥਣ ਬਹੁਤ ਸੋਹਣਾ ਲੱਗਾ ਬੱਚੀ ਨੂੰ, ਨੋਕ ਵਾਲਾ।
ਮਣਾ ਨੋਕ ਵਾਲਾ ਥਾਂ ਵਾ ਬਹੁਤ ਚੰਗਾ ਤੇ।
ਇਹਦਾ ਬਾਈ ਜੀ ਕੀਮਤ
ਇਹ ਭਾਜੀ ਮੁੱਲ ਪੰਜਾਹ ਕਰਕੇ ਅੜਤਾਲੀ ਕਰਕੇ ਜੈਸ ਨੂੰ ਛਿਆਲੀ ਹਜ਼ਾਰ ਦੀ ਦੇ ਦਈਏ, ਹੋਰ ਹਜ਼ਾਰ ਛੱਡ ਦਾਂਗੇ, ਪੰਤਾਲੀ ਦੀ ਲਾਸਟ ਦੇ ਦਾਂਗੇ।
ਜਾਇਜ਼ ਕਰਦੇ ਬਾਈ, ਹੋਰ ਹੋਰ ਹਜ਼ਾਰ ਛੱਡ ਦੇ ਬਾਈ, ਦੋ
ਨਹੀਂ, ਦੋ ਛੱਡਿਆਂ ਧੱਕਾ ਇਹਨਾਂ ਜੇ, ਲਾਸਟ ਚੁਤਾਲੀ ਹਜ਼ਾਰ ਦੀ ਦੇ ਦਈਏ।
ਤਰਤਾਲੀ ਦੀ ਦੇ ਦੇ,
ਤਰਤਾਲੀ ਦਾ ਬਹੁਤਾ ਕੰਮ ਆ।
ਜਾਣ ਦਈਏ। ਅਖੀਰਲਾ ਪੀਸ ਯਾਦ ਕਰੇ ਕੋਈ ਖੜ ਕੇ।
ਚਲੋ ਜੈਸ ਨੂੰ ਤਰਤਾਲੀ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਛੋੜ ਛੱਪਾ ਹੋਣਾ ਜੀ।
ਲਓ ਜੀ, ਲਓ ਸੱਜਣੋ, ਤਰਤਾਲੀ ਹਜ਼ਾਰ ਦੀ ਇਹ ਵੈੜ।